ਹੈਲੋ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ? ਉਮੀਦ ਕਰਦੇ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਤੇ ਇੱਥੇ ਹੈਗਾ ਆਪਣਾ ਸਵੇਰ ਸਵੇਰ ਦਾ ਟਾਈਮ ਤੇ ਮੈਂ ਲੱਗੀ ਸੀ ਕੱਪੜੇ ਧੋਣ। ਤੇ ਅੱਜ ਆਂਟੀ ਨਹੀਂ ਸੀ ਆਏ, ਆਏ ਸੀ ਬਟ ਲੇਟ ਆਏ ਸੀ। ਤੇ ਇਹ ਨਾ ਨਵੇਂ ਨਵੇਂ ਕੱਪੜੇ ਸੀ, ਮੈਂ ਕਿਹਾ ਚੱਲ ਹੱਥ ਨਾਲ ਹੀ ਇਹਨਾਂ ਨੂੰ ਧੋ ਲੈਂਦੀ। ਇੱਕ ਤੇ ਇਹਨਾਂ ਚੋਂ ਕਲਰ ਨਿਕਲਦਾ ਸੀ ਹੈ ਨਾ ਸੂਟਾਂ ਵਗੈਰਾ ਚੋਂ, ਤੇ ਮੈਂ ਕਿਹਾ ਚੱਲ ਹੁਣ ਮੈਂ ਇਕੱਲੇ ਇਕੱਲੇ ਕਰਕੇ ਧੋ ਲੈਂਦੀ ਹੈ ਨਾ। ਇੱਕ ਇਹ ਆ ਕਿ ਨਵੇਂ ਕੱਪੜੇ ਸੀ ਤੇ ਮੈਂ ਕਿਹਾ ਚੱਲ ਈਜੀ 'ਚ ਮਲ ਲੈਂਦੀ ਹਾਂ ਨਾ। ਤੇ ਕਹਿੰਦੇ ਕਹਿੰਦੇ ਕੱਪੜੇ ਕਿੰਨੇ ਹੀ ਹੋ ਜਾਂਦੇ ਆ ਨਾ, ਇੱਕ ਦੋ ਇੱਕ ਦੋ ਕਰਕੇ, ਤੇ ਉਹ ਕਿੰਨੇ ਹੀ ਕੱਪੜੇ ਹੋ ਜਾਂਦੇ ਆ। ਤੇ ਫਿਰ ਮੈਂ ਜਿਹੜੇ ਹੱਥ ਨਾਲ ਹੀ ਧੋਤੇ ਕੱਪੜੇ। ਤੇ ਅੱਜ ਐਤਵਾਰ ਸੀ ਤੇ ਬਾਬਾ ਦੀਪ ਸਿੰਘ ਜੀ ਦੀ ਜੋਤ ਜਗਦੀ ਸੀ, ਅੱਜ ਜਗਾਈ ਸੀ। ਸਾਰਿਆਂ ਦੀ ਮਨੋਕਾਮਨਾ ਪੂਰਨ ਹੋਣ, ਜਿਹੜੇ ਜਿਹੜੇ ਵਲੋਗ ਵੇਖਦੇ ਪਏ ਆ ਹਨਾ, ਤੇ ਪਰਮਾਤਮਾ ਸਾਰਿਆਂ ਦੀਆਂ ਮਨੋਕਾਮਨਾ, ਸਾਰਿਆਂ ਨੂੰ ਤੰਦਰੁਸਤੀ ਬਖਸ਼ੇ। ਲਓ ਜੀ, ਇੱਥੇ ਆਪਾਂ ਤਿਆਰ ਸ਼ਿਆਰ ਹੋ ਜਾਂਦੇ ਹਾਂ। ਅੱਜ ਨਾ ਸੂਟ ਸਿਪ ਕੇ ਆ ਗਏ ਸੀ, ਮੈਂ ਕਿਹਾ ਚੱਲ ਤੁਹਾਨੂੰ ਵਿਖਾ ਦਿੰਦੀ ਹਾਂ ਨਾ। ਤੇ ਇੱਕ ਤੇ ਇਹ ਸੀ ਜੀ ਮੈਂ ਪਾਇਆ ਸੀ ਜਿਹੜਾ ਉਹ ਹੀ ਇਹ ਮੈਰੂਨ ਕਲਰ ਦਾ, ਤੇ ਇਹ ਮੈਂ ਤੁਹਾਨੂੰ ਨਾ ਵਿਖਾ ਦਿੰਦੀ ਹਾਂ, ਬਾਅਦ 'ਚੋਂ ਤੁਹਾਨੂੰ ਵਿਖਾਉਂਦੀ ਹਾਂ ਕਿੱਦਾਂ ਦਾ ਸਵਾਇਆ ਮੈਂ ਹੈ ਨਾ। ਇਹਦੇ ਨਾਲ ਨਾ ਅਫਗਾਨੀ ਜੀ ਸਲਵਾਰ ਮੈਂ ਸਵਾਈ ਆ, ਤੇ ਦੱਸਿਓ ਕਮੈਂਟ ਕਰਕੇ ਕਿੱਦਾਂ ਦੇ ਲੱਗੇ ਤੁਹਾਨੂੰ ਹੈ ਨਾ। ਇੱਥੇ ਜਿਹੜਾ ਹੀ ਪ੍ਰੈਸ ਵਾਲੇ ਕੱਪੜੇ ਸੀ, ਕੱਲ੍ਹ ਬਹੁਤ ਤਿੰਨ ਦਿਨਾਂ ਦੇ ਕੱਪੜੇ ਇਕੱਠੇ ਧੁੱਪਦੇ ਆ ਨਾ, ਜਦੋਂ ਇਕੱਠੇ ਕੱਪੜੇ ਧੁੱਪਦੇ ਉਹ ਫਿਰ ਸਾਂਭਣੇ ਵੀ ਔਖੇ ਹੋ ਜਾਂਦੇ ਆ ਨਾ। ਸਾਰਿਆਂ ਦੇ ਪ੍ਰੈਸ ਕਰਨੇ ਕੱਪੜੇ ਬਹੁਤ, ਓਨੇ ਹੀ ਪ੍ਰੈਸ ਵਾਲੇ ਹੁੰਦੇ, ਓਨੇ ਹੀ ਤੈਅ ਕਰਨ ਵਾਲੇ ਹੁੰਦੇ ਆ, ਅਤੇ ਫਿਰ ਓਨੇ ਹੀ ਸਾਂਭਣ ਵਾਲੇ ਵੀ ਹੁੰਦੇ ਆ ਨਾ। ਜਿੱਦਾਂ ਹੁਣ ਸਰਦੀਆਂ ਦੇ ਕੱਪੜੇ ਜਿਹੜੇ ਉਹ ਕੱਢ ਲਏ ਆ, ਗਰਮੀਆਂ ਦੇ ਰੱਖ ਲਏ ਆ, ਅਤੇ ਜਿਹੜੇ ਪ੍ਰੈਸ ਹੋਏ ਆ ਉਹ ਗਰਮੀਆਂ ਦੇ ਆ, ਉਹ ਫੇਰ ਅੰਦਰ ਰੱਖਣੇ ਆ। ਮਤਲਬ ਦੋਹਰੇ ਦੋਹਰੇ ਵਾਰੀ ਬੈੱਡ ਖੋਲ੍ਹਣਾ ਬੰਦ ਕਰਨਾ ਜਿਹੜਾ ਉਹ ਪੈ ਜਾਂਦਾ ਹੈ ਨਾ। ਅਤੇ ਇੱਥੇ ਬੱਚਿਆਂ ਨੂੰ ਵੀ ਮੈਂ ਦੂਜੇ ਕੱਪੜੇ ਗਰਮ ਪਵਾ ਦਿੱਤੇ ਸੀ, ਨਮਿਸ਼ ਨੂੰ ਨਵਾ ਤਾ ਸੀ। ਚਲੋ ਹੁਣ ਤਾਂ ਚਲੋ ਬੱਚੇ ਹੈ ਨਾ ਦੂਜੇ ਦਿਨ ਜਿਹੜੇ ਉਹ ਨਹਾ ਸਕਦੇ, ਇੱਕ ਦਿਨ ਛੱਡ ਕੇ ਹੈ ਨਾ, ਨਹੀਂ ਤਾਂ ਗਰਮੀਆਂ ਨੂੰ ਰੋਜ਼ ਜਿਹੜਾ ਹੀ ਉਹ ਨਵਾਉਣਾ ਹੈ ਨਾ। ਅਤੇ ਮੈਨੂੰ ਇਹ ਹੁੰਦਾ ਕਿ ਚਲ ਬੱਚਾ ਸਾਫ਼ ਸੁਥਰਾ ਸੋਹਣਾ ਲੱਗਦਾ ਹੈ ਨਾ, ਅਤੇ ਇਸ ਕਰਕੇ ਮੈਂ ਨਾ ਦੂਜੇ ਕੁ ਦਿਨ ਜਿਹੜਾ ਨਵਾ ਦਿੰਦੀ ਹੁੰਦੀ ਹਾਂ, ਸਾਫ਼ ਸੁਥਰੇ ਕਰ ਦੇਣੇ ਆ।
ਜੀ ਹੋ ਗਏ ਆਪਾਂ ਫ੍ਰੀ। ਤੇ ਬੱਚਿਆਂ ਨਾਲ ਨਾ ਇੰਨਾ ਜ਼ਿਆਦਾ ਔਖਾ ਹੁੰਦਾ ਨਾ, ਮੈਂ ਦੱਸ ਨਹੀਂ ਸਕਦੀ, ਮਤਲਬ ਇੰਨੀ ਜ਼ਿਆਦਾ ਮੱਤ ਵੱਜਦੀ ਹੈ ਨਾ। ਅੱਜ ਤਾਂ ਮੈਨੂੰ ਇੱਦਾਂ ਲੱਗਣਾ ਜਿੱਦਾਂ ਮੈਨੂੰ ਬੁਖਾਰ ਬੁਖਾਰ ਜਿਹਾ ਹੋਣ ਪੈਣ ਡਿਆ ਨਾ, ਨਾ ਹੀ ਹੋਵੇ, ਕਿਉਂਕਿ ਬੱਚਿਆਂ ਨੂੰ ਕਿੰਨੇ ਸੰਭਾਲਣਾ ਨਾ। ਤੇ ਉਹਨੂੰ ਸਵਾਇਆ ਵਾ, ਇਹਨੂੰ ਨਵਾਇਆ ਵਾ। ਤੇ ਹੁਣ ਮੈਂ ਤੁਹਾਨੂੰ ਵਿਖਾਉਣੀ ਆ ਨਾ, ਸੂਟ ਸਿਪ ਕੇ ਆ ਗਏ ਆ। ਜਿੱਦਾਂ ਮੈਂ ਤੁਹਾਨੂੰ ਕਿਹਾ ਸੀ ਮੈਂ ਤੁਹਾਨੂੰ ਵਿਖਾਉਂਗੀ ਹੈ ਨਾ, ਤੇ ਮੈਂ ਤੁਹਾਨੂੰ ਵਿਖਾਉਣੀ ਆ ਸੂਟ ਸਿਲ ਕੇ ਆ ਗਏ। ਇੱਕ ਤੇ ਇਹ ਵਾ ਮੈਂ ਪਾਇਆ ਵਾ, ਹੁਣ ਤੁਹਾਨੂੰ ਵਿਖਾਉਣੀ ਆ। ਇਹ ਨਾ ਇੱਦਾਂ ਹੀ ਮੈਂ ਸਵਾਇਆ ਸਿੰਪਲ ਹੀ। ਤੇ ਆਹ ਵੇਖੋ ਹਨਾ, ਇਹ ਇਹਦਾ ਕਲਰ ਬੜਾ ਸੋਹਣਾ ਹੈ। ਤੇ ਇਹਦੀ ਨਾ ਅਫਗਾਨੀ ਸਲਵਾਰ ਬਣਵਾਈ। ਆਹ ਵੇਖੋ, ਨਹੀਂ ਦਿਖਦਾ। ਆਹ ਵੇਖੋ, ਇਹਦੀ ਨਾ ਅਫਗਾਨੀ ਸਲਵਾਰ ਆ। ਹਾਂ, ਜਿੱਦਾਂ ਨੀਚੇ ਚੋਣਾ ਹੁੰਦੀ ਹੈ ਨਾ, ਉਹ ਵਾਲੀ ਸਲਵਾਰ ਮੈਂ ਸਵਾਈ ਹੈ। ਤੇ ਉਹਦਾ ਸਿੰਪਲ ਹੀ ਰੱਖਿਆ, ਮੈਂ ਕਿਹਾ ਚਲ ਹਨਾ, ਤੇ ਇਦਾਂ ਹੀ। ਤੇ ਦੂਜੇ ਵਿਖਾਉਣੀ, ਦੂਜੇ ਵੀ ਸਿਪ ਕੇ ਆ ਗਏ। ਇਹ ਹੈਗੀ ਹੈ ਸ਼ਰਟ, ਤੇ ਇੱਦਾਂ ਸਿੰਪਲ ਹੀ ਸਵਾਇਆ, ਸਿੰਪਲ ਸਗੋਂ ਸੂਟ ਜ਼ਿਆਦਾ ਵਧੀਆ ਲੱਗਦੇ ਨਾ। ਤੇ ਇੱਦਾਂ ਬਣਿਆ ਹੋਇਆ ਤੇ ਮੈਂ ਇੱਦਾਂ ਸਲੀਵ ਰਖਾਈਆਂ, ਥ੍ਰੀ ਫੋਰ ਸਲੀਵ ਹੁੰਦੀਆਂ ਨੇ ਇੰਨੀਆਂ ਇੰਨੀਆਂ ਉਹ ਵਾਲੀਆਂ, ਤੇ ਡੀਪ ਨੈਕ ਤੇ ਨੀਚੇ ਤੱਕ ਸਟ੍ਰੇਟ ਫਿੱਟ ਹੀ ਆ। ਇਹਦੇ ਨਾਲ ਪੈਂਟ ਪਲਾਜੋ ਬਣਵਾਇਆ ਵਾ। ਤੇ ਪੈਂਟ ਪਲਾਜੋ ਤੇ ਪਲਾਜੋ ਨਾ ਬੜੇ ਵਧੀਆ, ਤੇ ਆਂਟੀ ਬੜੇ ਵਧੀਆ ਬਣਾਉਂਦੇ ਪਲਾਜੋ, ਖੜੇ ਖੜੇ ਜਿਹੇ ਪਲਾਜੋ ਹੁੰਦੇ ਆ ਨਾ, ਪੌਂਚੇ ਇਹਨਾਂ ਦੇ ਖੜੇ ਖੜੇ ਹੁੰਦੇ ਆ ਤੇ ਵਧੀਆ ਲੱਗਦੇ। ਪੈਂਟ ਪਲਾਜੋ ਵੈਸੇ ਵੀ ਚੰਗੇ ਲੱਗਦੇ ਆ ਹਨਾ। ਤੇ ਅਗਲਾ ਸੂਟ ਹੀ ਇਹ ਵਾਲਾ, ਇਹ ਵਾਲਾ ਇਹਨੂੰ ਮੈਂ ਪਹਿਲਾਂ ਸੋਚਿਆ ਮੈਂ ਨਾ ਲਾਈਨਿੰਗ ਲਵਾ ਲੈਣੀ ਆ, ਉਹ ਸੋਰੀ ਲੈਸ ਲਵਾ ਲੈਣੀ, ਫਿਰ ਮੈਂ ਆਖਿਆ ਨਹੀਂ ਇਹਨੂੰ ਨਾ ਰਹਿਣ ਦੇਣੀ। ਇਹਦੇ ਥੱਲੇ ਵੈਸੇ ਲਾਈਨਿੰਗ ਦੀ ਜ਼ਰੂਰਤ ਨਹੀਂ ਹੈਗੀ, ਪਰ ਫਿਰ ਵੀ ਮੈਂ ਲਵਾ ਲਿਆ। ਤੇ ਇਹ ਨਾ ਬਹੁਤਾ ਜ਼ਿਆਦਾ ਥਿੱਕ ਹੋ ਗਿਆ ਹੁਣ, ਜ਼ਿਆਦਾ ਨਾ ਹੈਵੀ ਤੇ ਮੋਟਾ ਹੋ ਗਿਆ। ਇਹਨੂੰ ਇਹ ਆ ਕਿ ਮੈਂ ਪਾਉਂਗੀ ਸਰਦੀਆਂ ਨੂੰ ਜਿਹੜਾ ਉਹ ਪਾ ਸਕਦੇ ਹਨਾ। ਤੇ ਇਹਦੇ ਨਾ ਕਢਾਈ ਜਿਹੀ ਬੜੀ ਮੈਨੂੰ ਵਧੀਆ ਜਿਹੀ ਲੱਗੀ ਇਹਦੀ, ਤੇ ਨਾਲੇ ਉੱਦਾਂ ਵੀ ਹੈਵੀ ਜਿਹਾ ਹੋ ਗਿਆ ਵਾ। ਤੇ ਇਹ ਵੀ ਸਿੰਪਲ ਜਿਹਾ ਸਵਾਇਆ ਵਾ, ਸਿੰਪਲ ਨੈਕ ਮੇਰੇ ਡੀਪ ਹੀ ਹੁੰਦੇ ਆ। ਤੇ ਬਸ ਇਹਦੇ ਨਾਲ ਜਿਹੜਾ ਹੀ ਉਹ ਮੈਂ ਇਹਦੇ ਨਾਲ ਵੀ ਪਲਾਜੋ ਸਵਾਇਆ, ਪੈਂਟ ਪਲਾ। ਪਹਿਲਾਂ ਮੈਂ ਇਹੀ ਇੱਕ ਸਲਵਾਰ ਸਵਾਵਾਂ, ਫਿਰ ਮੈਂ ਕਿਹਾ ਸਲਵਾਰਾਂ ਨਹੀਂ ਸਾਂਭੀਆਂ ਜਾਂਦੀਆਂ ਨਾ ਬੱਚਿਆਂ ਨਾਲ, ਤੇ ਫਿਰ ਮੈਂ ਪੈਂਟ ਪਲਾਜੋ ਜਿਹੜਾ ਸੀ ਸਵਾ ਲਿਆ। ਤੇ ਇਹ ਇਹ ਵੀ ਨਾ ਥੋੜ੍ਹਾ ਜਿਹਾ ਖੁੱਲ੍ਹਾ ਲੱਗਣ ਡਿਆ ਉਹਦੇ ਨਾਲ, ਜਿੱਦਾਂ ਨਾ ਪੌਂਚਾ ਖੁੱਲ੍ਹਾ ਜਿਹਾ। ਚਲੋ ਵੇਖਾਂਗੇ ਪਾ ਕੇ ਹਨਾ, ਉੱਦਾਂ ਚਲੋ ਹਨਾ ਥੋੜ੍ਹੇ ਬਹੁਤੇ ਖੁੱਲ੍ਹੇ ਵੀ ਚੱਲ ਜਾਂਦੇ ਆ ਪੌ ਪੌਂਚੇ ਹਨਾ, ਵਧੀਆ ਲੱਗਦੇ ਕਦੀ ਕਦੀ। ਤੇ ਉੱਚਾ ਜਿਹਾ ਹੋਵੇ ਨਾ ਐਂਕਲਨ ਜਿਹਾ ਤੇ ਉਹ ਜ਼ਿਆਦਾ ਵਧੀਆ ਲੱਗਦਾ। ਤੇ ਇਹਦੇ ਨਾਲ ਦੁਪੱਟੇ ਜਿਹੜੇ ਨਾ ਉਹ ਮੈਂ ਇਹਦੇ ਨਾਲ ਸਗੋਂ ਜ਼ਿਆਦਾ ਸੋਹਣਾ ਦੁਪੱਟਾ ਵਾ। ਮੈਂ ਵੇਖਦੀ ਕਿੱਥੇ ਰੱਖਿਆ ਮੈਂ ਇਹ ਨਾ ਦੁਪੱਟੇ ਕਿਤੇ ਰੱਖੇ ਜਾਂਦੇ, ਮੁੜ ਕੇ ਲੱਭਦੇ ਨਹੀਂ ਹੈਗੇ। ਮੈਂ ਕਿਹਾ ਚੱਲ ਨਾ ਲੱਭ ਗਏ ਜੇ, ਜਦੋਂ ਕਿਤੇ ਮੈਂ ਕਿਹਾ ਜਾਵਾਂਗੇ ਹਨਾ ਤੇ ਪਾ ਲਾਂਗੇ, ਸੀਪੇ ਹੋਣ ਨਾ ਫਿਰ ਪਾਉਣ 'ਚ ਉਹ ਨਹੀਂ ਹੁੰਦੀ ਕੋਈ। ਤੇ ਇਹ ਹੈਗਾ ਉਹਦੇ ਨਾਲ ਦੁਪੱਟਾ, ਤੇ ਇਹਦੀ ਨਾ ਕਢਾਈ ਬੜੀ ਵਧੀਆ ਹੈ, ਤੇ ਲਾਈਟ ਕਲਰ ਪਰ ਨਾ ਸੋਹਣਾ ਲੱਗਦਾ। ਹਾਂ ਵੇਖੋ ਨਾ ਦੁਪੱਟਾ ਪੂਰਾ ਬਣਿਆ ਹੋਇਆ ਵਾ ਹਨਾ। ਹਲਕੇ ਹਲਕੇ ਸੂਟ ਸਗੋਂ ਜ਼ਿਆਦਾ ਵਧੀਆ ਲੱਗਦੇ ਮੈਂ ਕਹਿੰਦੀ ਹਨਾ, ਹੈਵੀ ਨਾਲੋਂ। ਹੈਵੀ ਇਹ ਆਪਾਂ ਕਦੀ ਕਦੀ ਪਾਉਣੇ ਹੁੰਦੇ ਵਿਆਹਾਂ ਸ਼ਾਦੀਆਂ 'ਚ, ਪਾਰਟੀਆਂ 'ਚ ਹਨਾ। ਤੇ ਇਹ ਜਿਹੜੇ ਆ ਇਹ ਰੈਗੂਲਰ ਵੀ ਚਲੋ ਪੈ ਜਾਂਦੇ ਨਾ। ਇਹਦੇ ਨਾਲ ਦੁਪੱਟਾ ਜਿਹੜਾ ਦੂਜੇ ਨਾਲ ਆਹ ਦੁਪੱਟਾ, ਤੇ ਐ ਵੇਖੋ ਇਹਦੇ ਨਾਲ ਨਾ ਇਹ ਵਾਲੀ ਲੈਸ ਲੱਗੀ ਹੋਈ ਆ, ਇਹ ਇਹ ਵਾਲੀ ਕਾਟਨ ਜੇ ਦੀ ਲੈਸ ਵਾ, ਇਹ ਲੱਗੀ ਹੋਈ ਇਹਦੇ ਨਾਲ, ਤੇ ਵਧੀਆ ਲੱਗਦਾ ਦੁਪੱਟਾ ਵਾਲਾ। ਪੁੱਠਾ ਲੈ ਲਿਆ ਮੈਨੂੰ ਲੱਗਦਾ ਮੈਂ, ਹਾਂ ਇਹ ਵਾਲਾ ਹਨਾ। ਸੂਟ ਦੇ ਕਲਰ ਦਾ ਦੁਪੱਟਾ ਹੋਵੇ ਨਾ ਤੇ ਜਿੱਦਾਂ ਪ੍ਰਿੰਟ ਹੁੰਦਾ ਸੂਟ ਦੇ ਵਿੱਚ, ਉਹ ਵੀ ਵਧੀਆ ਲੱਗਦੇ ਦੁਪੱਟੇ। ਤੇ ਦੁਪੱਟਾ ਹੈ ਵੀ ਬਹੁਤ ਖੁੱਲ੍ਹਾ, ਵੇਖੋ ਬਹੁਤ ਖੁੱਲ੍ਹਾ ਦੁਪੱਟਾ ਵਾ।
ਤੇ ਕਿੰਨੇ ਦਿਨ ਹੋ ਗਏ ਆਪਣਾ ਜਿਹੜਾ ਵਲੌਗ ਨਹੀਂ ਆਇਆ ਹੈਗਾ ਹਨਾ। ਇੱਕ ਬਹੁਤ ਹੀ ਵਧੀਆ ਵਲੌਗ ਤੁਹਾਨੂੰ ਵੇਖਣ ਵਾਸਤੇ ਹੁਣ ਮਿਲੂਗਾ, ਤੇ ਵੀਡੀਓ ਦੇ ਨਾਲ ਜਿਹੜਾ ਵੀ ਉਹ ਬਣੇ ਰਿਹਾ ਕਰੋ ਤੇ ਫੁੱਲ ਵਾਚ ਕਰਿਆ ਕਰੋ। ਮੈਂ ਹੌਲੀ ਬੋਲਦੀ ਪਈ ਕਿਉਂਕਿ ਸੁੱਤਾ ਉਹ ਹਿੱਲਣ ਲੱਗ ਗਿਆ, ਮੇਰੀ ਆਵਾਜ਼ ਸੁਣ ਕੇ ਨਾ ਹਿੱਲਣ ਲੱਗ ਜਾਂਦਾ, ਹਿੱਲਣਾ ਸ਼ੁਰੂ ਹੋ ਗਿਆ। ਤੇ ਹੁਣ ਜੇ ਇਹ ਉੱਠ ਗਿਆ ਨਾ ਤੇ ਇਹਨੇ ਸੌਣਾ ਨਹੀਂ ਹੈਗਾ ਦੁਬਾਰਾ। ਨਾ ਅਲਮਾਰੀ ਵਿਹਲੀ ਕੀਤੀ ਆ ਤੇ ਜਿਹੜੇ ਕੱਪੜੇ ਸੀ ਨਾ ਦੇਣ ਵਾਲੇ ਉਹ ਕੱਢੇ ਮੈਂ ਅਲਮਾਰੀ ਚੋਂ, ਜਿਹੜੇ ਪੁਰਾਣੇ ਸੀ ਹਨਾ, ਤੇ ਇਹਨਾਂ ਤੋੜਿਆਂ 'ਚ ਪਾਏ ਆ। ਤੇ ਮੈਂ ਕਿਹਾ ਚਲੋ ਕਿਸੇ ਨੂੰ ਦੇ ਦਾਂਗੇ, ਲੋੜਵੰਦ ਨੂੰ ਦੇ ਦਾਂਗੇ ਹਨਾ। ਤੇ ਅਜੇ ਮੈਂ ਆਪਣੀ ਅਲਮਾਰੀ ਚੋਂ ਕੱਢਣੇ ਆ ਅਜੇ ਪੁਰਾਣੇ ਜਿਹੜੇ ਜਿੰਨੇ ਵੀ ਹੈਗੇ ਆ ਨਾ, ਤੇ ਉਹ ਕੱਢ ਦੇਣੇ ਆ, ਚਲੋ ਕਿਸੇ ਨੂੰ ਦੇ ਦਾਂਗੇ ਹਨਾ। ਤੇ ਫਟੇ ਨਹੀਂ ਆ, ਚਲੋ ਕੱਪੜਾ ਹਨਾ ਥੋੜ੍ਹੀ ਕਿਤੇ ਫਟਦਾ ਨਹੀਂ ਹੈਗਾ, ਤੇ ਜਿਹੜਾ ਵਾ ਉਹ ਕੋਈ ਚਲੋ ਪਾ ਲੇਗਾ ਹਨਾ। ਤੇ ਪੁਰਾਣੇ ਜਿਹੜੇ ਕੱਢ ਦੂੰਗੀ ਤੇ ਮੈਂ ਕਿਹਾ ਇਹਨਾਂ 'ਚ ਹੀ ਪਾ ਦੂੰਗੀ, ਤੇ ਆਂਟੀ ਆਉਂਦੇ ਆ ਉਹਨਾਂ ਨੂੰ ਚੁਕਾ ਦੇਣੇ ਆ ਇੱਦਾਂ ਹੀ ਹਨਾ, ਵੀ ਲੈ ਜਾਓ ਚਲੋ ਕੋਈ ਪਾ ਲੇਗਾ ਹਨਾ, ਜੇ ਕੋਈ ਪਾਏ ਤੇ ਸਗੋਂ ਵਧੀਆ ਹਨਾ। ਤੇ ਉਹਨਾਂ ਨੂੰ ਦੇ ਦੇਣੇ। ਅਜੇ ਆਪਣੀ ਅਲਮਾਰੀ ਸਾਫ਼ ਕਰਨੀ, ਅਜੇ ਬੱਚਿਆਂ ਦੀ ਕੀਤੀ ਆ ਤੇ ਦੂਜੀ ਅਲਮਾਰੀ ਕੀਤੀ ਅਜੇ।
ਲਓ ਜੀ, ਇੱਥੇ ਹੈਗਾ ਆਪਣਾ ਦੁਪਹਿਰ ਦਾ ਟਾਈਮ ਤਿੰਨ ਸਾਢੇ ਤਿੰਨ ਵਜੇ ਦਾ, ਤੇ ਮੈਂ ਕਿਹਾ ਚਲੋ ਗੰਨੂ ਨੂੰ ਨਾ ਫਰੂਟ ਦੇ ਲੈਂਦੀ ਹਾਂ। ਮੈਂ ਸੇਬ ਇੱਦਾਂ ਹੀ ਤੁਹਾਨੂੰ ਪਤਾ ਉਹ ਬੋਇ ਬੋਇਲ ਕਰਕੇ ਥੋੜ੍ਹਾ ਜਿਹਾ ਹੈ ਨਾ ਅਤੇ ਸੌਤੇ ਜਿਹਾ ਕਰ ਲੈਂਦੀ ਹਾਂ। ਫਿਰ ਉਹਨੂੰ ਮੈਂ ਨਾ ਗ੍ਰੈਂਡਰ 'ਚ ਮਿਕਸ ਕਰਕੇ ਅਤੇ ਇੱਕ ਪਿਊਰੀ ਜਿਹੀ ਬਣਾ ਕੇ ਫਿਰ ਉਹਨੂੰ ਦੇ ਦਿੰਦੀ ਹਾਂ, ਅਤੇ ਇੱਦਾਂ ਬੱਚੇ ਜਿਹੜੇ ਉਹ ਖਾ ਲੈਂਦੇ ਹੈ ਨਾ। ਇੱਦਾਂ ਉਹਨਾਂ ਦੇ ਜਦੋਂ ਦੰਦ ਨਹੀਂ ਆਉਂਦੇ ਜਾਂ ਅਗਲੇ ਦੰਦ ਹੈ ਨਾ ਦੋ ਆਏ ਹੁੰਦੇ ਆ, ਅਤੇ ਉਹਨਾਂ ਨਾਲ ਤਾਂ ਖਾ ਨਹੀਂ ਸਕਦੇ ਨਾ ਜਿੰਨੇ ਚਿਰ ਦਾੜ੍ਹਾਂ ਨਹੀਂ ਆਈਆਂ। ਇੱਦਾਂ ਪਿਊਰੀ ਬਣਾ ਕੇ ਜਿਹੜਾ ਮੈਂ ਦੇ ਦਿੰਦੀ ਹੁੰਦੀ। ਅਤੇ ਆਪਣੇ ਵਾਸਤੇ ਵੀ ਫਰੂਟ ਕੱਟ ਲਿਆ, ਮੈਂ ਕਿਹਾ ਚੱਲ ਆਪ ਵੀ ਥੋੜ੍ਹਾ ਬਹੁਤਾ ਖਾ ਲੈਂਦੇ ਨਾ। ਕਈ ਵਾਰੀ ਆਪਣੇ ਵਾਸਤੇ ਅਣਗਹਿਲੀ ਹੋ ਜਾਂਦੀ ਆ ਕਿ ਕੁਛ ਖਾ ਹੀ ਨਹੀਂ ਪਾਉਂਦੇ ਆਪਾਂ, ਬੱਚਿਆਂ ਜਾਂ ਪਰਿਵਾਰ ਵੱਲ ਹੀ ਧਿਆਨ ਦਿੰਦੇ ਰਹਿ ਜਾਂਦੇ ਹਾਂ ਅਤੇ ਆਪਣੇ ਵੱਲ ਵਹਿੰਦੇ ਨਹੀਂ ਹੈ ਨਾ। ਫਿਰ ਉਹ ਅਗਾਂਹ ਜਾ ਕੇ ਆਪਾਂ ਬਹੁਤ ਪਛਤਾਉਂਦੇ ਹਾਂ ਕਿ ਅਸੀਂ ਉਦੋਂ ਆਪਣੇ ਵੱਲ ਜਿਹੜਾ ਆਪਾਂ ਧਿਆਨ ਕਿਉਂ ਨਹੀਂ ਦਿੱਤਾ ਹੈਗਾ ਹੈ ਨਾ। ਇਸ ਕਰਕੇ ਟਾਈਮ ਤੋਂ ਟਾਈਮ ਦੇਣਾ ਚਾਹੀਦਾ ਧਿਆਨ।
ਲਓ ਜੀ, ਸ਼ਾਮ ਹੋ ਗਈ, ਮਤਲਬ ਤਿੰਨ ਸਾਢੇ ਤਿੰਨ ਦਾ ਟਾਈਮ ਹੋ ਗਿਆ, ਤੇ ਆਪਾਂ ਜਿਹੜਾ ਸੀ ਥੋੜ੍ਹਾ ਜਿਹਾ ਨਾ ਸੋ ਗਏ ਸੀ, ਵਿੱਚ ਬੇਟਾ ਮੇਰਾ ਸੋ ਗਿਆ ਸੀ ਥੋੜ੍ਹਾ ਜਿਹਾ। ਤੇ ਲਓ ਜੀ, ਇੱਥੇ ਵਲੌਗ ਦਾ ਕਰਦੇ ਆ ਐਂਡ, ਤੇ ਇਹ ਸੀ ਆਪਣਾ ਅੱਜ ਦਾ ਵਲੌਗ। I hope ਤੁਹਾਨੂੰ ਚੰਗਾ ਲੱਗਿਆ। ਚੰਗਾ ਲੱਗਿਆ ਤੇ ਵੀਡੀਓ ਲਾਈਕ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਕਰ ਦਿਆ ਕਰੋ ਸਬਸਕ੍ਰਾਈਬ। ਮਿਲਦੇ ਆ ਕਿਸੇ ਅਗਲੀ ਵੀਡੀਓ ਤੱਕ ਤੱਕ ਬਾਏ ਬਾਏ।